ਗੁਰਮੁਖ ਪਿਆਰਿਓ, ਜਦੋਂ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਕਣਕ ਬੀਜੀ ਹੈ ਤੇ ਪਿੱਛੇ ਆਪਾਂ ਫਸਲ ਝੋਨੇ ਦੀ ਬੀਜੀ ਸੀ। ਜਦੋਂ ਆਪਾਂ ਫਸਲ ਬੀਜਦੇ ਹਾਂ, ਫਸਲ ਕੀਮਤੀ ਹੈ, ਪਰ ਉਹਦੇ ਵਿੱਚ ਝੋਨੇ 'ਚ ਗੰਢੇਲ ਤੇ ਕਣਕ ਦੇ ਵਿੱਚ ਗੁੱਲੀ ਡੰਡਾ, ਜਿਹਨੂੰ ਨਦੀਨ ਕਹਿੰਦੇ ਆ, ਇਹ ਉੱਗਦਾ ਕਣਕ ਤੋਂ ਬਾਅਦ ਹੈ, ਪਰ ਉੱਚਾ ਕਣਕ ਤੋਂ ਜ਼ਿਆਦਾ ਹੋ ਜਾਂਦਾ। ਜਿਹੜਾ ਕਿਸਾਨ ਅਵੇਸਲਾ ਹੋ ਗਿਆ, ਉਸ ਕਿਸਾਨ ਦੀ ਫਸਲ ਖਤਮ ਹੋ ਜਾਂਦੀ ਹੈ, ਝਾੜ ਘਟ ਜਾਂਦਾ ਹੈ, ਫਸਲ ਬਰਬਾਦ ਹੋ ਜਾਂਦੀ ਹੈ। ਪਰ ਜਿਹੜਾ ਕਿਸਾਨ ਸੁਚੇਤ ਰਹਿੰਦਾ ਹੈ, ਉਹ ਫਿਰ ਸਪਰੇਅ ਵਾਲਾ ਪੰਪ ਚੱਕਦਾ ਹੈ ਤੇ ਉਹਦੇ ਉੱਤੇ ਸਪਰੇਅ ਮਾਰ ਦਿੰਦਾ ਹੈ ਤੇ ਕੁਝ ਕੁ ਦਿਨਾਂ 'ਚ ਕੰਡੇਲ, ਗੁੱਲੀ ਡੰਡਾ ਸੜ ਕੇ ਰਾਖ ਹੋ ਜਾਂਦਾ ਹੈ ਤੇ ਕਣਕ ਦੇ ਬੂਟੇ ਤੇ ਝੋਨੇ ਦੇ ਬੂਟੇ ਵੱਡੇ ਹੋ ਜਾਂਦੇ ਨੇ। ਬਸ ਇਸੇ ਤਰੀਕੇ ਨਾਲ ਧਰਮ ਦੀ ਦੁਨੀਆ ਹੈ। ਜੇ ਅਸੀਂ ਸਿੱਖੀ ਤੋਂ ਅਵੇਸਲੇ ਹੋ ਗਏ ਤੇ ਆਹ ਜਿਹੜਾ ਗੰਢੇਲ ਤੇ ਜਿਹੜਾ ਗੁੱਲੀ ਡੰਡਾ ਬਣ ਕੇ ਅੱਜ ਕੱਲ੍ਹ ਸਾਡੇ ਤੇ ਪ੍ਰਭਾਵ ਪਾ ਰਿਹਾ ਹੈ, ਇਹਨਾਂ ਵਾਧੇ ਵਾਧੇ ਜਾਣਾ ਹੈ। ਪਰ ਜਿੱਦਣ ਕਿਤੇ ਸੂਰਮੇ ਕਿਸੇ ਨੇ ਪੰਪ ਲੈ ਕੇ ਖਾਲਸੇ ਦਾ ਸਪਰੇਅ ਕਰ ਦਿੱਤੀ, ਫਿਰ ਇਹਨਾਂ ਪਖੰਡੀਆਂ ਨੂੰ ਭੱਜਦੇ ਰਾਹ ਨਹੀਂ ਲੱਭਣਾ। ਇਸ ਕਰਕੇ ਹੌਸਲਾ ਨਾ ਛੱਡੋ, ਆਪਣੇ ਆਪਣੇ ਕੋਲੇ ਗੁਰੂ ਨਾਨਕ ਦੇ ਨਾਮ ਦੀ, ਗੁਰੂ ਨਾਨਕ ਦੇ ਘਰ ਦੀ ਖੁਰਾਕ ਦੀ ਸਪਰੇਅ ਕਰਨ ਵਾਸਤੇ ਇਕੱਠੇ ਹੋ। ਘਰ ਘਰ ਅੰਦਰ ਧਰਮ ਸ਼ਾਲ ਹੋਵੇ, ਕੀਰਤਨ ਸਦਾ ਵਸੋਆ। ਹਰ ਇੱਕ ਹਿਰਦੇ ਦੇ ਅੰਦਰ ਗੁਰੂ ਨਾਨਕ ਦਾ ਪ੍ਰਕਾਸ਼ ਹੋਵੇ, ਗੁਰੂ ਨਾਨਕ ਦੀ ਬਾਣੀ ਹਿਰਦਿਆਂ ਦੇ ਵਿੱਚ ਭਰ ਲਓ ਤੇ ਜਦੋਂ ਸਮਾਜ 'ਚ ਨਿਕਲੀਏ ਤੇ ਉੱਥੇ ਉਸ ਬਾਣੀ ਦੇ ਗਿਆਨ ਦੀ ਸਪਰੇਅ ਕਰੀਏ ਤੇ ਇਹ ਜਿਹੜੇ ਗੰਢੇਲ ਤੇ ਇਹ ਗੁੱਲੀ ਡੰਡਾ ਏ, ਇਹ ਸਾਰਾ ਰਾਖ ਹੋ ਜਾਏਗਾ। ਸੋ ਆਓ ਰਲ ਮਿਲ ਕੇ ਆਪਣੇ ਗੁਰੂ ਨਾਨਕ ਦੇ ਸਿਧਾਂਤ ਨੂੰ ਦੁਨੀਆ ਦੇ ਨਕਸ਼ੇ ਤੇ ਪ੍ਰਚਾਰ ਕਰਨ ਵਾਸਤੇ ਆਪਣਾ ਆਪਣਾ ਹੱਕ ਫਰਜ਼ ਸਮਝ ਕੇ ਤੁਰੀਏ। ਸੋ ਇਹਨਾਂ ਗੱਲਾਂ ਨੂੰ ਛੱਡ ਦਈਏ ਭਈ ਉਹ ਸਾਡੇ ਤੇ ਬੜਾ ਪ੍ਰਭਾਵ ਪਾਈ ਜਾਂਦੇ ਨੇ, ਸਾਡੇ ਭੋਲੇ ਭਾਲੇ ਲੋਕ ਸਿੱਖ, ਹਿੰਦੂ, ਮੁਸਲਮਾਨ ਉਹਨਾਂ ਦੇ ਕਬਜ਼ੇ 'ਚ ਜਾ ਰਹੇ ਨੇ। ਕਿਉਂ ਜਾ ਰਹੇ ਨੇ? ਕਿਉਂਕਿ ਆਪਾਂ ਅਵੇਸਲੇ ਹੋ ਗਏ ਹਾਂ, ਆਪਾਂ ਆਪਣਾ ਪ੍ਰਚਾਰ ਛੱਡਿਆ ਹੈ, ਆਪ ਆਪਣਾ ਸਿਧਾਂਤ ਨੂੰ ਨਹੀਂ ਅਪਣਾ ਰਹੇ, ਇਸ ਕਰਕੇ ਉਹ ਗੰਢੇਲ, ਉਹ ਗੁੱਲੀ ਡੰਡਾ ਵਧ ਰਿਹਾ ਹੈ। ਸੋ ਆਓ ਆਪਣੀ ਫਸਲ ਸਿੱਖੀ ਦੀ ਬਚਾਉਣ ਵਾਸਤੇ, ਇਹਨਾਂ ਤੇ ਸਪਰੇਅ ਕਰਨ ਵਾਸਤੇ ਗੁਰਬਾਣੀ ਦਾ ਗਿਆਨ ਲਈਏ, ਸਤ ਸੰਗਤ ਕਰੀਏ, ਬਾਣੀ ਪੜ੍ਹੀਏ ਤੇ ਗੁਰੂ ਨਾਨਕ ਦੀ ਸਿੱਖੀ ਜੁਗੋ ਜੁਗ ਅਟਲ ਹੈ ਤੇ ਅਟਲ ਰਵੇਗੀ। ਤੇ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਸਦੀਵੀ ਗੁਰੂ ਨੇ, ਇਹ ਸਦੀਵੀ ਰਹਿਣਗੇ। ਬਸ ਇਹਨਾਂ ਨੂੰ ਖਤਮ ਕਰਨ ਵਾਸਤੇ ਬੜੇ ਆ ਚੁੱਕੇ ਨੇ ਤੇ ਬੜੇ ਆਉਣਗੇ। ਉਹ ਜਿਹੜੇ ਆਏ ਸੀ ਉਹ ਵੀ ਖਤਮ ਹੋ ਗਏ, ਗੁਰੂ ਅੱਜ ਵੀ ਹੈ, ਜਿਹੜੇ ਅੱਜ ਆਏ ਨੇ ਇਹ ਵੀ ਖਤਮ ਹੋ ਜਾਣਗੇ, ਗੁਰੂ ਸਦੀਵੀ ਰਹਿਣਾ ਹੈ। ਸੋ ਬਸ ਆਪਾਂ ਨੂੰ ਆਪਣੇ ਘਰ ਦੀ ਰਾਖੀ ਕਰਨ ਦੀ ਲੋੜ ਹੈ। ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਣੇ ਰਿਸ਼ਤੇਦਾਰਾਂ ਦੇ ਵਿੱਚ ਬੈਠ ਕੇ ਗੁਰੂ ਨਾਨਕ ਦੇ ਘਰ ਦੀਆਂ ਗੱਲਾਂ ਕਰਿਆ ਕਰੋ। ਜਿਹੜਾ ਲੱਗਦਾ ਹੈ ਕੋਈ ਉੱਜੜੀ ਥਾਂ ਜਾ ਰਿਹਾ ਹੈ, ਭੁੱਲੇ ਸਿੱਖ ਗੁਰੂ ਸਮਝਾਏ ਉੱਜੜ ਜਾਂਦੇ ਮਾਰਗ ਪਾਏ। ਉਹਨਾਂ ਨੂੰ ਗੁਰੂ ਨਾਨਕ ਦੇ ਘਰ ਦੀ ਵਡਿਆਈ, ਗੁਰੂ ਨਾਨਕ ਦੇ ਘਰ ਦਾ ਸਿਧਾਂਤ ਦੱਸੋ। ਜਿਹੜੇ ਭੋਲੇ ਭਾਲੇ ਲੋਕ ਇਹਨਾਂ ਦੀਆਂ ਗੱਲਾਂ 'ਚ ਆ ਰਹੇ ਨੇ ਕਿ ਦੇਖੋ ਜੀ ਸਿੱਖਾਂ ਨੂੰ, ਸਿੱਖ ਤਾਂ ਗਰੀਬਾਂ ਨੂੰ ਅੰਦਰ ਨਹੀਂ ਵੜਨ ਦਿੰਦੇ, ਉਹਨਾਂ ਦੇ ਭੁਲੇਖੇ ਦੂਰ ਕਰੋ, ਆਪਣੇ ਪ੍ਰਬੰਧਕ ਚੰਗੇ ਲਾਓ, ਆਪਣੇ ਗ੍ਰੰਥੀ ਚੰਗੇ ਰੱਖੋ, ਜਿਹੜੇ ਰਲ ਮਿਲ ਕੇ ਇਹਨਾਂ ਨੂੰ ਇੱਕ ਗਲਵੱਕੜੀ 'ਚ ਲੈ ਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਬਿਠਾਉਣ ਤੇ ਆਪਾਂ ਸਿੱਖੀ ਦੇ ਇਸ ਨਿਆਰੇਪਨ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੀਏ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ।